ਅੱਜ ਤੋਂ ਤੀਹ ਪੈਂਤੀ ਸਾਲ ਪਹਿਲੇ ਤੱਕ ਸਿੱਖ ਕੌਮ ਦੇ ਵਿੱਚ ਮਾਸ ਦਾ ਕੋਈ ਮੁੱਦਾ ਨਹੀਂ ਸੀ, ਕੋਈ ਮੁੱਦਾ ਨਹੀਂ ਸੀ। ਕੋਈ ਖਾਵੇ ਜਾਂ ਨਾ ਖਾਵੇ ਉਹਦੀ ਮਰਜ਼ੀ ਹੈ। ਖਾਣ ਵਾਲੇ ਨੂੰ ਕੋਈ ਇਹ ਨਹੀਂ ਸੀ ਕਹਿੰਦਾ ਵੀ ਤੂੰ ਸਿੱਖ ਨਹੀਂ, ਤੇ ਨਾ ਨਾ ਖਾਣ ਵਾਲੇ ਨੂੰ ਕਹਿੰਦਾ ਸੀ ਤੂੰ ਸਿੱਖ ਨਹੀਂ। ਕਿਸੇ ਦੀ ਮਰਜ਼ੀ ਹੈ, ਖਾ ਲਵੇ ਨਾ ਖਾਵੇ। ਮੈਂ ਕਿਸੇ ਵੀ ਬਾਤ 'ਚ ਨਾ ਜਾਵਾਂ, ਸਿਰਫ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਮੇਰੇ ਸਤਿਗੁਰੂ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ। ਮਾਸ ਮਾਸ ਕਰਕੇ ਮੂਰਖ ਝਗੜਦੇ ਨੇ। ਕਿਉਂ ਝਗੜਦੇ ਨੇ? ਕਿਉਂਕਿ ਗਿਆਨ ਕੋਈ ਨਹੀਂ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ। ਮਾਸ ਕਿਹੜਾ ਤੇ ਸਾਗ ਕਿਹੜਾ, ਕਿਹਦੇ ਵਿੱਚ ਪਾਪ ਵੜਿਆ ਪਿਆ? ਦੋਨੋਂ ਜੀਵ ਨੇ। ਅੱਜ ਸਿੱਖ ਕੌਮ ਦੇ ਵਿੱਚ ਮਾਸ ਇੱਕ ਐਡਾ ਵੱਡਾ ਮੁੱਦਾ ਬਣ ਗਿਆ। ਅਬ ਮੈਂ ਤੇ ਸਟੇਜ ਤੇ ਖਲੋ ਕੇ ਇੰਨੀ ਗੱਲ ਕਹਿਣ ਦੀ ਜੁਰਤ ਕਰ ਰਿਹਾ, ਕਿਸੇ ਪ੍ਰਚਾਰਕ ਜੁਰਤ ਨਹੀਂ ਕਿ ਸਟੇਜ ਤੇ ਬਹਿ ਕੇ ਮਾਸ ਦੀ ਗੱਲ ਕਰ ਜਾਵੇ। ਮੈਂ ਤੇ ਆਪਣੇ ਗੁਰੂ ਨੂੰ ਪ੍ਰਣਾਇਆ ਹੋਇਆ, ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਬਾਹਰ ਜਾ ਕੇ ਕੀ ਹੋਣਾ। ਮੈਂ ਸਾਰੀਆਂ ਗੱਲਾਂ ਛੱਡ ਦਿਆਂ, ਜੇ ਅਸੀਂ ਝਗੜ ਰਹੇ ਹਾਂ ਤੇ ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਕਿ ਗੁਰੂ ਦੇ ਫੈਸਲੇ ਅਨੁਸਾਰ ਅਸੀਂ ਮੂਰਖ ਹਾਂ। ਗੁਰੂ ਨੇ ਫੈਸਲਾ ਕਰ ਦਿੱਤਾ, ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ। ਸਤਿਗੁਰੂ ਕਹਿੰਦੇ ਨੇ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲੇ ਪਾਣੀ ਜੀਉ ਹੈ ਜਿਤ ਧਰਿਆ ਸਭ ਕੋਏ। ਭਾਈ ਸਾਹਿਬ ਹੁਣੇ ਕੀਰਤਨ ਕਰ ਰਹੇ ਸਨ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਕਿਵੇਂ ਰੋਜ਼ੀ ਦੇ ਰਿਹਾ? ਉੱਥੇ ਹੱਟ ਨਾ ਚੱਲਈ, ਨਾ ਕੋਈ ਵਣਜ ਕਰੇ, ਸੌਦਾ ਮੂਲ ਨਾ ਹੋਵਈ, ਨਾ ਕੋਈ ਲੈ ਨਾ ਦੇ। ਉੱਥੇ ਕਿਵੇਂ ਹੋ ਰਿਹਾ? ਜੀਆਂ ਕਾ ਆਹਾਰ, ਜੀਆਂ ਕਾ ਆਹਾਰ। ਆਹ ਤਾਂ ਮੇਰੇ ਸਤਿਗੁਰੂ ਨੇ ਬਣਾਇਆ ਸਿਸਟਮ, ਮੈਂ ਤਾਂ ਨਹੀਂ ਬਣਾਇਆ, ਤੁਸੀਂ ਨਹੀਂ ਬਣਾਇਆ। ਅੱਜ ਕਿੰਨਾ ਵੱਡਾ ਵਿਵਾਦ ਹੈ ਕੌਮ ਦੇ ਵਿੱਚ ਇਸ ਗੱਲ ਦਾ। ਕਿਸੇ ਕੌਮ ਨੂੰ ਤੁਸੀਂ ਗੁਲਾਮ ਬਣਾ ਕੇ ਰੱਖਣਾ ਹੈ, ਉਹਦੇ ਵੱਲ ਸਭ ਤੋਂ ਵਧੀਆ ਤਰੀਕਾ ਹੈ ਉਹਨੂੰ ਆਪਸ 'ਚ ਲੜਾ ਦਿਓ। ਲੜੀ ਜਾਓ ਸਿੱਖੋ, ਲੜੋ, ਮਾਸ ਦੇ ਨਾਂ ਤੇ ਲੜੋ, ਲੜੋ ਰਾਗਮਾਲਾ ਦੇ ਨਾਂ ਤੇ ਲੜੋ। ਦੁਸ਼ਮਣ ਨੇ ਸੌ ਚਾਲਾਂ ਚੱਲ ਕੇ ਵੇਖ ਲਈਆਂ, ਦੁਸ਼ਮਣ ਨੇ ਸਮਝ ਲਿਆ ਕਿ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੱਗਾ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਲੜ ਫੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਮੌਜੂਦ ਨੇ, ਸਿੱਖ ਵਿਚਾਰਧਾਰਾ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸਤਿ ਸ੍ਰੀ ਅਕਾਲ। ਔਰ ਸੱਚ ਜਾਣੋ, ਮੈਂ ਕਿੰਨੀ ਵਡਿਆਈ ਕਰਾਂ ਆਪਣੇ ਗੁਰੂ ਦੀ, ਕਿੰਨੀ ਦੂਰ ਅੰਦੇਸ਼ੀ ਸੀ ਮੇਰੇ ਗੁਰੂ ਦੇ ਵਿੱਚ। ਸਾਰਾ ਗਿਆਨ ਦਾ ਸਾਗਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਰ ਕੇ ਸਿੱਖ ਨੂੰ ਹੁਕਮ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਮਾਨਿਓ। ਬਸ ਆਹ ਗੁਰੂ ਗ੍ਰੰਥ ਨੂੰ ਜਿਹੜਾ ਤੁਸੀਂ ਗੁਰੂ ਮੰਨਦੇ ਹੋ ਨਾ, ਇਹ ਸਭ ਤੋਂ ਵੱਡੀ ਤਕਲੀਫ ਹੈ ਦੁਸ਼ਮਣ ਨੂੰ। ਸਾਨੂੰ ਸੌ ਬ੍ਰਾਹਮਣੀ ਵਿਚਾਰਧਾਰਾ ਵਿੱਚ ਲਪੇਟਿਆ ਜਾਏ। ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਮੈਨੂੰ ਕਈ ਵਾਰੀ ਬੜੀ ਹੈਰਾਨਗੀ ਵੀ ਹੁੰਦੀ ਹੈ, ਅਸੀਂ ਬਾਣੀ ਵੀ ਪੜ੍ਹ ਰਹੇ ਹਾਂ, ਕਰਮ ਵੀ ਉਹੀ ਕਰ ਰਹੇ ਹਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਮਨ੍ਹਾ ਕੀਤੇ ਗਏ ਨੇ। ਸਤਿਗੁਰੂ ਬਾਣੀ ਕਹਿੰਦੀ, ਪੜ ਪੁਸਤਿਆ ਸੰਦਕ ਬਾਦੰ, ਸਿਰ ਪੂਜਸ ਬਗੁਲ ਸਮਾਦੰ, ਮੁਖ ਝੂਠ ਵਿਭੂਕਣ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬਰਮੰ ਕਰਮੰ। ਕੀ ਜੀ? ਜੇ ਜਾਣਸ ਬਰਮੰ ਕਰਮੰ, ਸਭ ਫੋਕਟ ਨਿਸ਼ਚੋ ਕਰਮੰ। ਸਤਿਗੁਰੂ ਕਹਿੰਦੇ ਜਿਨ੍ਹਾਂ ਨੂੰ ਧਰਮ ਦੇ ਕੰਮ ਸਮਝ ਰਿਹਾ, ਇਹ ਅੰਧ ਵਿਸ਼ਵਾਸ ਦੇ ਕੰਮ ਨਹੀਂ, ਇਹਨਾਂ ਦੇ ਵਿੱਚ ਨਾ ਵੜ ਜਾਈਂ। ਹੁਣ ਮੈਨੂੰ ਦੱਸੋ, ਸਿੱਖ ਕਿਹੜਾ ਕੰਮ ਨਹੀਂ ਇਹਨਾਂ ਚੋਂ ਕਰ ਰਿਹਾ?